ਰੈਡੀ। ਗੱਲ ਤੀਹ-ਬੱਤੀ ਸਾਲ ਪੁਰਾਣੀ ਹੈ ਡੰਡੀ। ਮੈਂ ਗਿਆਰ੍ਹਵੀਂ ਜਮਾਤ ਵਿੱਚ ਦਾਖ਼ਲਾ ਮੋਗਾ ਸ਼ਹਿਰ ਦੇ ਇੱਕ ਸਕੂਲ ਵਿੱਚ ਲੈ ਲਿਆ ਸੀ ਡੰਡੀ। ਉਦੋਂ ਵਿਦਿਆਰਥੀਆਂ ਦੇ ਆਉਣ-ਜਾਣ ਲਈ ਬੱਸ ਪਾਸ ਦੀ ਸਹੂਲਤ ਲਾਗੂ ਸੀ ਡੰਡੀ। ਕਈ ਲਾਗਲੇ ਪਿੰਡਾਂ ਦੇ ਵਿਦਿਆਰਥੀ ਮਹਿਣਾ ਪਿੰਡ ਤੋਂ ਬੱਸ ਚੜ੍ਹਦੇ ਹੋਣ ਕਾਰਨ ਸਵੇਰ ਵੇਲੇ ਬੱਸ ਅੱਡੇ ਉੱਤੇ ਮੇਲੇ ਵਰਗਾ ਮਾਹੌਲ ਬਣ ਜਾਂਦਾ ਡੰਡੀ। ਨਵੇਂ ਸਕੂਲ ਦਾ ਮਾਹੌਲ ਬਿਲਕੁਲ ਵੱਖਰਾ ਸੀ ਡੰਡੀ। ਨਵੇਂ-ਨਵੇਂ ਆੜੀ ਬਣਨੇ ਸ਼ੁਰੂ ਹੋ ਗਏ ਡੰਡੀ। ਮੇਰੇ ਇਹਨਾਂ ਨਵੇਂ ਸਾਥੀਆਂ ਵਿੱਚ ਮੇਰੀ ਹੀ ਜਮਾਤ ਵਿੱਚ ਪੜ੍ਹਦਾ ਇੱਕ ਜਗਦੀਸ਼ ਨਾਮ ਦਾ ਮੁੰਡਾ ਸ਼ਾਮਲ ਹੋ ਗਿਆ ਡੰਡੀ। ਸਾਡਾ ਆਉਣਾ-ਜਾਣਾ ਇਕੱਠਾ ਹੋਣ ਕਾਰਨ ਮੇਰੀ ਉਸ ਨਾਲ ਲਿਹਾਜ਼ ਵਧ ਗਈ ਡੰਡੀ। ਉਹ ਛੇਵੀਂ ਜਮਾਤ ਤੋਂ ਹੀ ਉਸ ਸਕੂਲ ਵਿੱਚ ਪੜ੍ਹਦਾ ਹੋਣ ਕਾਰਨ ਕਈ ਗੱਲਾਂ ਵਿੱਚ ਉਹ ਬੜਾ ਹੁਸ਼ਿਆਰ, ਤੇਜ਼ ਅਤੇ ਚਲਾਕ ਸੀ ਡੰਡੀ। ਮੇਰੇ ਵਰਗੇ ਪੇਂਡੂ ਬੱਚੇ ਉੱਤੇ ਇਸ ਸਭ ਦਾ ਪ੍ਰਭਾਵ ਪੈਣਾ ਲਾਜ਼ਮੀ ਸੀ ਡੰਡੀ। ਇੱਕ ਦਿਨ ਮੈਂ ਬੱਸ ਅੱਡੇ ਉੱਤੇ ਖੜ੍ਹਾ ਬੱਸ ਦੀ ਉਡੀਕ ਕਰ ਰਿਹਾ ਸਾਂ ਡੰਡੀ। ਕਿਸੇ ਨੇ ਮੈਨੂੰ ਮੇਰਾ ਨਾਮ ਲੈ ਕੇ ਆਵਾਜ਼ ਮਾਰੀ ਡੰਡੀ। ਜਦ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਸਾਹਮਣੇ ਜਗਦੀਸ਼ ਸਕੂਟਰ ਲਈ ਖੜ੍ਹਾ ਸੀ ਡੰਡੀ। ਆਪਣੇ ਆੜੀ ਨੂੰ ਸਕੂਟਰ ਉੱਤੇ ਸਵਾਰ ਹੋਏ ਨੂੰ ਵੇਖ ਕੇ ਮੈਂ ਬੜਾ ਹੈਰਾਨ ਹੋਇਆ, ਕਿਉਂਕਿ ਉਦੋਂ ਸਕੂਟਰ ਕਿਸੇ ਵਿਰਲੇ ਟਾਵੇਂ ਬੰਦੇ ਕੋਲ ਹੀ ਹੁੰਦਾ ਸੀ ਡੰਡੀ। ਉਸ ਦੇ ਆਖਣ ਉੱਤੇ ਮੈਂ ਸਕੂਟਰ ਦੀ ਪਿਛਲੀ ਕਾਠੀ ਉੱਤੇ ਬੈਠ ਗਿਆ ਡੰਡੀ। ਉਹ ਸਕੂਟਰ ਨੂੰ ਰੈਡੀ ਬਹੁਤ ਤੇਜ਼ ਚਲਾਉਣ ਲੱਗਿਆ ਤਾਂ ਮੈਨੂੰ ਕੁਝ ਘਬਰਾਹਟ ਹੋਈ, ਪਰ ਉਸ ਦੇ ਸਮਝਾਉਣ ਉੱਤੇ ਮੈਂ ਕੁਝ ਕੁ ਹੌਸਲੇ ਵਿੱਚ ਹੋ ਗਿਆ ਡੰਡੀ। ਮੈਂ ਉਸ ਨੂੰ ਪੁੱਛਿਆ ਕਿ ਇਹ ਸਕੂਟਰ ਕਿਸ ਦਾ ਹੈ ਪ੍ਰਸ਼ਨ ਚਿੰਨ੍ਹ। ਉਸ ਦੇ ਉਸ ਨੇ ਦੱਸਿਆ ਕਿ ਇਹ ਸਕੂਟਰ ਉਸ ਦੇ ਪਿਤਾ ਦਾ ਹੈ ਡੰਡੀ। ਉਸ ਨੇ ਆਪਣੇ ਬਾਰੇ ਨਵੀਂ ਜਾਣਕਾਰੀ ਦਿੱਤੀ ਕਿ ਉਸ ਦੇ ਪਿਤਾ ਬਿਜਲੀ ਬੋਰਡ ਵਿੱਚ ਐੱਸ.ਡੀ.ਓ. ਲੱਗੇ ਹੋਏ ਹਨ ਡੰਡੀ। ਉਹਨਾਂ ਨੇ ਸਕੂਟਰ ਦੇ ਅਗਲੇ ਹਿੱਸੇ ਉੱਤੇ ਮੋਟੇ ਅੱਖਰਾਂ ਵਿੱਚ ਐੱਸ.ਡੀ.ਓ. ਦੀ ਗੱਡੀ ਵੀ ਲਿਖਵਾਇਆ ਹੋਇਆ ਹੈ ਡੰਡੀ। ਜੇ ਕੋਈ ਪੁਲਿਸ ਵਾਲਾ ਉਸ ਨੂੰ ਰੋਕੇਗਾ ਤਾਂ ਉਹ ਆਪਣੇ ਪਿਤਾ ਦੇ ਅਹੁਦੇ ਬਾਰੇ ਦੱਸ ਕੇ ਆਸਾਨੀ ਨਾਲ ਛੁੱਟ ਜਾਵੇਗਾ ਡੰਡੀ। ਜੇ ਕੋਈ ਪੁਲਿਸ ਵਾਲਾ ਅੜਿਆ ਤਾਂ ਉਸ ਦਾ ਪਿਤਾ ਉਸ ਪੁਲਿਸ ਕਰਮਚਾਰੀ ਦੇ ਘਰ ਉੱਤੇ ਬਿਜਲੀ ਵਾਲਿਆਂ ਦਾ ਛਾਪਾ ਮਰਵਾ ਕੇ ਕੀਤੇ ਗਏ ਚਲਾਨ ਦਾ ਬਦਲਾ ਲੈ ਲਵੇਗਾ ਡੰਡੀ। ਉਸ ਦੀਆਂ ਇਹਨਾਂ ਗੱਲਾਂ ਨਾਲ ਮੈਂ ਵੀ ਹੌਸਲੇ ਵਿੱਚ ਹੋ ਗਿਆ ਡੰਡੀ। ਮੈਨੂੰ ਭਾਸਣ ਲੱਗਿਆ ਜਿਵੇਂ ਸਕੂਟਰ ਉੱਤੇ ਬੈਠ ਕੇ ਮੈਂ ਐੱਸ.ਡੀ.ਓ. ਹੀ ਬਣ ਗਿਆ ਹੋਵਾਂ ਡੰਡੀ। ਉਸ ਤੋਂ ਬਾਅਦ ਜਿਸ ਦਿਨ ਉਸ ਦੇ ਪਿਤਾ ਸਕੂਟਰ ਆਪਣੇ ਦਫ਼ਤਰ ਨਾ ਲੈ ਕੇ ਜਾਂਦੇ ਤਾਂ ਉਹ ਸਕੂਟਰ ਲੈ ਆਉਂਦਾ ਡੰਡੀ। ਸਕੂਟਰ ਕਰਕੇ ਮੇਰੀ ਉਸ ਨਾਲ ਵਾਹਵਾ ਆੜੀ ਪੈ ਗਈ ਡੰਡੀ। ਇੱਕ ਦਿਨ ਅਸੀਂ ਤਿੰਨ ਜਣੇ ਸਕੂਟਰ ਉੱਤੇ ਸਵਾਰ ਸਾਂ। ਇੱਕ ਬੱਸ ਸਕੂਟਰ ਤੋਂ ਅੱਗੇ ਲੰਘ ਗਈ ਡੰਡੀ। ਉਸ ਨੂੰ ਸ਼ਰਾਰਤ ਸੁੱਝੀ ਡੰਡੀ। ਉਹ ਬੋਲਿਆ, ਮੈਂ ਬਿੱਲੇ ਡਰਾਈਵਰ ਨੂੰ ਵੀ ਪਿੱਛੇ ਛੱਡ ਸਕਦਾ ਹਾਂ ਡੰਡੀ। ਦਰਅਸਲ।